Tarantaran ਨਗਰ ਕੌਂਸਲ ਦੀ ਸੀਨੀਅਰ ਮੀਤ ਪ੍ਰਧਾਨ ਰੇਣੂ ਮਹੰਤ ਦੇ ਬੇਟੇ ਮਨਦੀਪ ਸਿੰਘ ਨੇ ਬੀਤੀ ਰਾਤ ਖੁਦਕੁਸ਼ੀ ਕਰ ਲਈ। ਮਨਦੀਪ ਨੇ ਆਪਣੀ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰ ਲਈ। ਪਰਿਵਾਰ ਨੇ ਮਨਦੀਪ ਦੀ ਖੁਦਕੁਸ਼ੀ ਲਈ BJP ਦੇ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਪੱਡਾ ਨੂੰ ਜ਼ਿੰਮੇਵਾਰ ਦੱਸਿਆ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਪੱਡਾ ਵੱਲੋਂ ਜ਼ਮੀਨੀ ਵਿਵਾਦ ਦੇ ਚੱਲਦਿਆਂ ਲਗਾਤਾਰ ਉਹਨਾਂ ਦੇ ਬੇਟੇ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਮਨਦੀਪ ਅਕਸਰ ਇਹਨਾਂ ਧਮਕੀਆਂ ਦੇ ਕਾਰਨ ਦਬਾਅ ਵਿੱਚ ਰਹਿੰਦਾ ਸੀ ਤੇ ਇਸੇ ਕਾਰਨ ਉਸਨੇ ਖੁਦਕੁਸ਼ੀ ਕਰ ਲਈ।
ਕੋਈ ਗੱਲਬਾਤ ਨਹੀਂ ਜੀ, ਇੰਨੀ ਇੱਕ ਟੈਨਸ਼ਨ ਹੀ ਉਹਨੂੰ ਲਈ ਜਾਂਦੇ ਸੀ, ਪੈਲੀ ਦਾ ਝਗੜਾ ਝੁਗੜਾ ਸੀ, ਉਹਦੇ ਕਰਕੇ ਟੈਨਸ਼ਨ ਕਰਕੇ ਉਹਨੇ ਉਹ ਧਮਕੀਆਂ ਧਮਕੀਆਂ ਦਿੰਦੇ ਸੀ।
ਲਾਗੇ ਕਰੋ ਲੋਗੋ।
ਇੱਕ ਸਾਡੇ ਗੁਰਦੁਆਰਾ ਕਮੇਟੀ ਵਾਲੇ ਤੇ ਇੱਕ ਜਸਵੰਤ ਸਿੰਘ ਪੱਡਾ, ਉਹ ਕਦੇ ਉਹਨੂੰ ਧਮਕੀਆਂ ਧਮਕੀਆਂ ਦਿੰਦੀ, ਉਸੇ ਗੱਲ 'ਤੇ ਹੀ ਉਹਨੇ ਆਪਣੇ ਆਪ ਨੂੰ ਸਾਡੀ ਪੈਲੀ ਉਹਦੇ ਕੋਲ, ਸਾਡੀ ਪੈਲੀ ਵੱਧ ਵਾਹੁਣ ਡਿਆ ਸੀ ਤੇ ਇੱਦਾਂ ਮੈਂ ਛੱਡਣੀ ਨਹੀਂ, ਮੈਂ ਤਾਂ ਤੁਹਾਡੀ ਦੂਜੀ ਪੈਲੀ 'ਤੇ ਵੀ ਕਬਜ਼ਾ ਕਰਾਉਣਾ ਸੀ। ਕੋਈ ਨਹੀਂ, ਜਿਹੜੇ ਕਰਦੇ ਆ ਜੀ ਇਹਨਾਂ ਦੇ ਖਿਲਾਫ ਪਰਚਾ ਹੋਣਾ ਚਾਹੀਦਾ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਨੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਉੱਤੇ ਪੱਡਾ ਦੇ ਖਿਲਾਫ 306 ਦਾ ਪਰਚਾ ਦਰਜ ਕੀਤਾ ਹੈ। ਇਸ ਮਾਮਲੇ ਦੇ ਵਿੱਚ ਜਦੋਂ ਅਸੀਂ ਪੱਡਾ ਦੀ ਪ੍ਰਤੀਕਿਰਿਆ ਜਾਣਨਾ ਚਾਹੀ ਤਾਂ ਆਪਣੇ ਘਰ ਦੇ ਵਿੱਚ ਮੌਜੂਦ ਨਹੀਂ ਸਨ। ਉੱਥੇ ਹੀ ਪੁਲਿਸ ਨੇ ਮ੍ਰਿਤਕ ਮਨਦੀਪ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕਾਹਦਾ ਝਗੜਾ ਚੱਲ ਰਿਹਾ? ਕੀ ਕੀਤਾ ਮੁੰਡੇ ਨੇ?
ਜ਼ਮੀਨ ਦਾ ਝਗੜਾ ਸੀਗਾ ਕੋਈ ਇਹਨਾਂ ਦਾ ਜੀ।
ਜੀ।
ਹਾਂਜੀ, ਇਹਨਾਂ ਦਾ ਕਹਿਣਾ ਵੀ 6 ਕਨਾਲਾਂ ਵੱਧ ਵਾਹੁਣ ਡੇ ਸੀਗੇ, ਉਹਦਾ ਧਮਕੀਆਂ ਵਗੈਰਾ ਦੇਣ ਡੇ ਸੀ ਵੱਡਾ ਸਾਹਿਬ ਇਹਨਾਂ ਨੂੰ, ਤੇ ਉਹਦੇ ਚੱਕਰ 'ਚ ਇਹਨਾਂ ਨੇ ਗੋਲੀ ਮਾਰੀ ਰਾਤ ਨੂੰ।
ਤੇਰਾ ਬਿਆਨ ਬੂਨ।
306 ਦਾ ਮੁਕੱਦਮਾ ਦਰਜ ਹੋ ਚੁੱਕਾ ਜੀ ਰਾਤ ਦਾ ਜੀ, IPC ਦਾ ਜੀ, ਤੇ ਬਾਕੀ ਤਫਤੀਸ਼ ਚੱਲ ਰਹੀ ਹੈ।